ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵੈੜ, ਤਿੰਨੇ ਸੂਏ ਸਵਾਏ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛ ਦੇਣਾ ਜੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਭਾਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਪਚਾਨਵੇਂ ਨੌ ਛੱਬੀ ਤੇ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹਾਂਜੀ।
ਤੇ ਲੈਣ ਦੇਣ ਕਿੰਨੇ ਅੱਜ?
ਹਾਂਜੀ।
ਤੇ ਦੱਸਿਓ ਪਹਿਲੇ ਨੰਬਰ ਤੇ ਨੀਲੀ ਬੂਰੀ ਕਿਵੇਂ ਜੇ?
ਇਹ ਝੋਟੀ ਪਹਿਲਾ ਸੂਆ ਸੂਈ ਜੇ, ਵੇਖੋ ਝੋਟੀ।
ਅੱਛਾ ਜੀ, ਠੀਕ ਆ। ਲਓ ਜੀ, ਨੀਲੀ ਤੇ ਬੂਰੀ ਤੇ ਸਿੰਗ ਸੁੰਗ ਵੀ ਚੰਗਾ ਲੱਗਾ ਤੇ ਪਹਿਲਾ ਸੂਆ ਸੂਈ ਆ ਕਰਮ ਵਾਲੀ।
ਮੈਂ ਕਿਹਾ ਸੰਗ ਕਹਿਣ ਦੀ ਗੱਲ ਨਹੀਂ, ਗਿੱਲਾ ਬੱਚਾ ਲਿੱਤਾ ਜੀ, ਸੂਈ ਦਿਹਾੜੀ ਦੋ ਦਿਨਾਂ ਦੀ।
ਠੀਕ ਆ ਠੀਕ ਆ, ਬਿਲਕੁਲ ਤਾਜੀ ਸੂਈ ਆ। ਤੇ ਕਿੰਨਾ ਕੁ ਬਾਈ ਜੀ ਬੌਲਾ ਫਿਰ ਇਸ ਟਾਈਮ?
ਮੈਂ ਹੁਣ ਬੋਲਾ ਇਹਦੇ ਕੋਲ ਜਿਹੜਾ ਵੀਰ ਜੀ ਨੌ ਕਿਲੋ ਸਟਾਰਟ ਆ।
ਅੱਛਾ ਜੀ, ਲਓ ਜੀ ਨੌ ਲੀਟਰ ਜਿਹੜਾ ਬੌਲਾ ਤਿਆਰ ਆ।
ਹਾਂ, ਝੋਟੀ ਦੁੱਧ ਦੇ ਦੂਗੀ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦੇ ਦੂਗੀ।
ਅੱਛਾ ਜੀ, ਠੀਕ ਆ।
ਹਾਂ, ਤੇ ਠੰਡੀ ਧੀਰੀ ਇੰਨੀ ਜੀ,
ਲਓ ਜੀ ਬਾਰਾਂ ਤੋਂ ਤੇਰਾਂ ਲੀਟਰ ਜਿਹੜਾ ਦੁੱਧ ਭਰੂਗੀ। ਕੱਦ ਕਾਠ ਜਿਹੜਾ ਚੰਗਾ ਕਰਮ ਵਾਲੀ ਦਾ ਤੇ ਚੱਡਾ ਚੁੱਡਾ ਵੀ ਜਿਹੜਾ ਚੰਗਾ ਲੱਗਾ ਤੇ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਵੇਖੋ ਝੋਟੀ ਪਲੀ ਜੁੜੀ, ਫਿਰ ਇਹ ਵੀ ਨਹੀਂ ਵੀ ਲੱਸੀ
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਸਾਂਭੀ ਸੁੰਭੀ ਕੇ ਚਲੋ ਰੀਝ ਦੇ ਨਾਲ ਆ।
ਥੋੜੀ ਜਿਹੀ ਨਾ ਭਾਲ ਹੈਗੀ ਜੇ ਮਾੜੀ ਜੀ ਹੱਲੇ।
ਠੀਕ ਹੈ ਠੀਕ ਆ,
ਆ ਵੇਖੋ ਨਾ, ਆ ਪਰਲੇ ਬੰਨੇ ਥੋੜੀ ਜਿਹੀ ਭਾਲ ਹੈਗੀ ਝੋਟੀ ਦੀ।
ਹਾਂਜੀ ਦਿਖਾ ਦਿੰਦੇ ਆ।
ਹਾਂਜੀ, ਇਹ ਕੱਟਾ ਜੇ ਆ ਜੇ।
ਜਵਾਕ ਕੀ ਜੇ ਪਿੱਛੇ? ਠੀਕ ਆ ਜੀ, ਮੇਲ ਕਾਫ ਜੀ, ਉਹ ਵੀ ਨੀਲਾ ਬੂਰਾ ਆ ਗਿਆ ਜੇ, ਐਨ ਮਣਕੀ ਅੱਖ ਵਾਲਾ।
ਆ ਵੇਖੋ, ਆ ਵੇਖੋ, ਥੋੜੀ ਵੀਰ ਜੀ ਭਾਲ ਹੈਗੀ ਮਾੜੀ ਜੀ, ਨਾਰਮਲ ਜੀ ਨਾ।
ਠੀਕ ਆ, ਲਓ ਜੀ ਆਹ ਭਲ ਜੇ।
ਆ ਵੇਖੋ, ਆ ਅਗਲੇ ਬੰਨੇ ਵੀ ਦਿਖਾ ਦਿਓ ਤੁਹਾਨੂੰ ਵੀ। ਆ ਵੇਖੋ, ਆ ਵੇਖੋ, ਆ ਵੇਖੋ, ਪਹਿਲਾਂ ਨੂੰ ਥੋੜੀ ਜਿਹੀ ਹੋ ਜਾਂਦੀ ਹੈ ਨਾ।
ਠੀਕ ਹੈ ਠੀਕ ਆ, ਲਓ ਜੀ ਇਹ ਥੋੜੀਆਂ ਜਿਹੀਆਂ ਭਲਾਂ ਪਈਆਂ ਪਹਿਲੇ ਡੰਗਰ ਨੂੰ, ਚਲੋ ਹਮੇਸ਼ਾ ਪੈ ਪੂ ਜਾਂਦੀਆਂ।
ਤੇ ਠੰਡੀ ਤੇ ਕਰਮ ਵਾਲੀ ਇੰਨੀ ਆ ਵੇਖੋ, ਭਾਵੇਂ ਐ ਦੀ ਬਹਿ ਜਾਓ।
ਠੀਕ ਹੈ ਠੀਕ ਹੈ ਬਿਲਕੁਲ। ਲਓ ਜੀ ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਜੇ, ਐਨ ਵਹਿੜਾਂ ਵਾਲਾ ਸੁਭਾਅ ਚੱਕੀ ਫਿਰਦੀ ਕਰਮ ਵਾਲੀ।
ਉੱਤੋਂ ਵੀ ਆ ਲਾ ਕੇ ਉੱਤੋਂ ਵੀ ਦਿਖਾ ਦਿੰਨੇ ਆਪਾਂ।
ਹਾਂਜੀ ਲਾ ਦਿਓ ਜੀ।
ਆ ਵੇਖੋ ਝੋਟੀ, ਇਹ ਨਾ ਕੋਈ ਆਖੇ ਵੀ ਲਿੱਸੀ ਆ।
ਲਓ ਜੀ ਪਿੱਠ ਪੁੜਾ ਵੀ ਜਿਹੜਾ ਚੰਗਾ ਵਾ ਤੇ ਆਹ ਸੀਲੀਆਂ ਸੂਲੀਆਂ ਤੁਸੀਂ ਵੇਖ ਸਕਦੇ ਜੇ।
ਤੇ ਇੱਧਰ ਵੇਖੋ, ਇੱਧਰ ਵੇਖੋ ਕਰਮਾਂ ਵਾਲੀ, ਉਹ ਬੱਚਾ, ਉਹ ਬੱਚਾ ਜੇ। ਆ ਵੇਖ ਲਓ, ਆ ਲਓ,
ਬਿਲਕੁਲ ਬਿਲਕੁਲ ਜੀ। ਲਓ ਜੀ ਪਹਿਲਾ ਡੰਗਰ ਨਹੀਂ ਤੇ ਥੱਲੇ ਨਹੀਂ ਬਹਿਣ ਦਿੰਦਾ, ਕੋਈ ਗੱਲਬਾਤ ਨਹੀਂ ਕਰਮ ਵਾਲੀ ਨੂੰ।
ਇਸ ਤਰ੍ਹਾਂ ਹੀ ਚੋਈ ਜਾਓ, ਕੋਈ ਕਮੀ ਨਹੀਂ ਹੈਗੀ। ਕਿੱਧਰ ਧਾਰਾ ਮਾਰਦੇ ਵਾਲੇ, ਇਸ ਤਰ੍ਹਾਂ ਹੀ ਮਾਰਦੇ।
ਠੀਕ ਹੈ ਜੀ।
ਬਹੁਤ ਠੰਡੀ, ਭਾਵੇਂ ਤੁਸੀਂ ਵੀ ਬਹਿ ਜਾਓ, ਨਿਆਣੇ ਬਹੀ ਜਾਂਦੇ ਆ।
ਅੱਛਾ ਜੀ,
ਆ ਵੇਖੋ ਧਾਰ ਦੇ ਦੇ ਤੇ ਆਹ ਬੱਚਾ ਬੱਚਾ ਪਹਿਲਣਾ ਇਸ ਤਰ੍ਹਾਂ ਮਿਲਦੀਆਂ ਜੇ।
ਨਹੀਂ ਨਹੀਂ ਬਿਲਕੁਲ ਬਿਲਕੁਲ। ਲਓ ਜੀ ਚਵਾਈ ਚੋਂ ਵੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਮੋਟਰ ਵਾਲਾ ਹਿਸਾਬ ਕਿਤਾਬ ਲੱਗਾ ਪਿਆ ਕਰਮ ਵਾਲੀ ਨੂੰ ਐਨ।
ਪਿਛਲੇ ਵੀ ਮਾਰ ਦੇ। ਬਹੁਤੀ ਪੋਲੀ ਹੈ, ਰੂੰ ਵਰਗੀ, ਨਿਆਣਿਆਂ ਦੇ ਚੋਣ ਵਾਲੀ ਆ।
ਠੀਕ ਹੈ ਠੀਕ ਆ। ਮੁੱਲ ਭਾਜੀ ਕੀ ਕਰਨਾ ਇਹਦਾ ਫਿਰ?
ਵੀਰ ਜੀ ਇਹਦਾ ਤਾਂ ਕੋਈ ਮੁੱਲ ਹੀ ਨਹੀਂ ਜੇ ਹੈਗਾ, ਬਾਕੀ ਆਪਾਂ ਜਾਇਜ਼ ਹੀ ਦਵਾਂਗੇ।
ਹਾਂਜੀ ਠੀਕ ਹੈ ਜੀ।
ਇਹੋ ਜਿਹੀ ਝੋਟੀਆਂ ਨਹੀਂ ਜੇ ਮਿਲਦੀਆਂ।
ਹਾਂਜੀ
ਤੇ ਦੁੱਧ ਵੀ ਝੋਟੀ ਚਲੋ ਜ਼ਿਆਦਾ ਆਪਾਂ ਨੇ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦੇ ਦੂਗੀ।
ਠੀਕ ਹੈ ਠੀਕ ਹੈ।
ਤੇ ਠੰਡੀ ਸੀਲ ਆ।
ਅੱਛਾ ਜੀ,
ਤੇ ਮੁੱਲ ਤਾਂ ਭਾਵੇਂ ਝੋਟੀ ਤੇ ਭਾਵੇਂ ਇੱਕ ਲੱਖ ਦਸ ਪੰਦਰਾਂ ਜਿੰਨੇ ਮਰਜ਼ੀ, ਪਰ ਆਪਾਂ ਬਿਲਕੁਲ ਜਾਇਜ਼ ਨਹੀਂ, ਪੂਰੇ ਲੱਖ ਦੀ ਦੇ ਦਈਏ।
ਕਰ ਦਈਏ ਲੱਖੋਂ ਅੰਦਰ ਨਿੱਕੇ ਨਿੱਕੇ ਪਾ ਦਈਏ।
ਨਿੱਕੇ ਨਿੱਕੇ ਪਚਾਨਵੇਂ ਹਜ਼ਾਰ ਦੀ ਦੇ ਦਈਏ,
ਹਾਂਜੀ ਹੋਰ ਕਰ ਦਈਏ, ਹਾਂ ਨਾ ਹੀ ਕਰ ਦਈਏ।
ਬਾਨਵੇਂ ਹਜ਼ਾਰ ਤੋਂ ਛੋਟ ਕਰ ਦਾਂਗੇ ਵੀਰ ਜੀ।
ਠੀਕ ਹੈ। ਲਓ ਜੀ ਬਾਨਵੇਂ ਹਜ਼ਾਰ ਦੀਏ।
ਪਰ ਵੇਖੋ ਕੱਟੀ ਕੋਈ ਦਿੰਦਾ ਨਹੀਂ ਇਹੋ ਜਿਹੀ। ਆ ਵੇਖੋ, ਪਹਿਲਾ ਹੀ ਸੂਆ ਆ
ਠੀਕ ਆ ਠੀਕ ਆ। ਲਓ ਜੀ ਬਿਲਕੁਲ ਜਿਹੜਾ ਨਾਰਮਲ ਰੇਟ, ਪਹਿਲਾ ਸੂਆ ਸੂਈ ਆ, ਕੱਦ ਕਾਠ ਵੀ ਚੰਗਾ
ਤੇ ਲੇਵਾ ਇਦਾਂ ਜਿੱਦਾਂ ਗਾਵਾਂ ਨੂੰ ਹੁੰਦਾ। ਆ ਵੇਖੋ,
ਤੇ ਚੱਡਾ ਚੁੱਡਾ ਤੁਸੀਂ ਚੈੱਕ ਕਰ ਸਕਦੇ ਜੇ। ਥਣਾਂ ਦਾ ਸਾਈਜ਼ ਗੈਪ ਜਿਹੜਾ ਕੱਲਾ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ।
ਆ ਵੇਖੋ, ਤੇ ਐਂ ਦੀ ਵੀ ਬਹਿ ਜਾਓ ਕਰਮਾਂ ਵਾਲੀ ਦੇ ਥੱਲੇ ਆ ਜਾਂਦੀ ਵੀ।
ਠੀਕ ਆ, ਠੀਕ ਆ। ਲਓ ਜੀ, ਠੰਡੀ ਧੀਰੀ ਆ ਕਰਮ ਵਾਲੀ।
ਏਦਾਂ ਬਹਿਣ ਨਹੀਂ ਆਵੇ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਦੋਵਾਂ ਸਾਈਡਾਂ ਤੋਂ ਭਾਵੇਂ ਚਵਾਈ ਕਰੀ ਜਾਓ।
ਮਰਜ਼ੀ ਬਹਿ ਜਾ, ਹਿਲਦੀ ਨਹੀਂ ਕਰਮਾਂ ਵਾਲੀ।
ਠੀਕ ਆ ਜੀ, ਬਾਨਵੇਂ ਹਜ਼ਾਰ ਚ ਮਾਨਤਾਨ ਵੀਰ ਜ਼ਰੂਰ ਕਰੂਗਾ।
ਛੋੜ ਕਰਦਾ, ਕੋਈ ਗੱਲ ਨਹੀਂ, ਕੋਈ ਵੀਰ ਫੋਨ ਲਾਵੇ ਕਰਦਾ।
ਠੀਕ ਆ, ਠੀਕ ਆ। ਤੇ ਦੂਜੇ ਨੰਬਰ ਤੇ ਵੀ ਨਗੀਨਾ ਹੀ ਆ।
ਇਹ ਵੀ ਕੱਟੀ ਪਹਿਲਾ ਸੂਆ ਸੂਈ ਜੇ।
ਅੱਛਾ ਜੀ।
ਇਹਦੇ ਮਗਰ ਵੀ ਕੱਟੀ ਜੇ।
ਠੀਕ ਆ ਜੀ, ਮਗਰ ਵੀ ਫੀਮੇਲ ਕਾਫ, ਬੱਚੇ ਬਿਲਕੁਲ ਤਾਜ਼ੇ ਜਿਹੜੇ ਆ ਪਹਿਲੇ ਨੰਬਰ ਤੇ ਦਿਖਾਇਆ।
ਵੇਖੋ ਕੱਟੀ।
ਤੇ ਆ ਵੀ ਬਿਲਕੁਲ ਅਜੇ ਨਾੜੂ ਨਾਲ ਹੀ ਆ।
ਬਿਲਕੁਲ ਦੋਵਾਂ ਦਿਨਾਂ ਦੀਆਂ ਸੂਈਆਂ ਆ।
ਠੀਕ ਆ, ਠੀਕ ਆ। ਇਹ ਕੋ ਕਿੰਨਾ ਬੋਲਾ ਭਾਜੀ?
ਇਹਦੇ ਕੋਲ ਭਾਜੀ ਅੱਠ ਕਿਲੋ ਬੋਲਾ ਜੀ।
ਠੀਕ ਆ ਜੀ, ਅੱਠ ਲੀਟਰ ਜਿਹੜਾ ਬੋਲਾ ਇਹਦੇ ਕੋਲ ਤਿਆਰ। ਮੋਹਰਾ ਨਸਲ ਦੀ ਝੋਟੀ ਆ ਗਈ ਆ, ਜੈਡ ਬਲੈਕ। ਤੇ ਚਲੋ ਕੋਈ ਸਾਂਭਣ ਵਾਲਾ ਭਰਾ ਖੜੂ ਤੇ ਦੁੱਧ ਚੰਗਾ ਕੱਢੀ ਜਾਣਗੇ ਕਰਮ ਵਾਲੀਆਂ। ਐਨ ਰਿੰਗ ਸਿੰਘ ਲੱਗਾ ਪਿਆ ਵਾ, ਨਿੱਕਾ ਨਿੱਕਾ ਜਿਹਾ ਸਿੰਘ। ਇਹ ਕਿੰਨਾ ਕੁ ਭਰ ਜੂ ਦੁੱਧ ਭਾਜੀ ਤੁਹਾਡੇ ਹਿਸਾਬ ਨਾਲ?
ਦੁੱਧ ਕੱਟੀ ਇਹਨੇ ਭਾਜੀ ਬਾਰਾਂ ਕਿਲੋ ਦੇਣਾ, ਨਿੱਗਰ ਲੇਵੇ ਦੀ ਕੱਟੀ, ਠੰਡੀ ਧੀਰੀ ਇਹ ਵੀ ਬੜੀ ਜੇ।
ਅੱਛਾ ਜੀ।
ਦੋ ਦੰਦ ਜੇ ਮੂੰਹੋਂ।
ਠੀਕ ਆ, ਲਓ ਜੀ, ਦੋ ਦੰਦ ਝੋਟੀ ਤੇ ਦੁੱਧ ਬਾਰਾਂ ਲੀਟਰ ਦੇ ਆਸ-ਪਾਸ ਕੱਢੀ ਜਾਊਗੀ। ਐਨ ਰਿੰਗ ਸਿੰਘ ਲੱਗਾ ਪਿਆ ਕਰਮ ਵਾਲੀ ਨੂੰ।
ਇਧਰ ਵੇਖੋ ਤਾਂ ਸੋਹਣੀ ਸੁਨੱਖੀ ਇੰਨੀ ਝੋਟੀ ਵੀ ਗੱਲ ਹੀ ਛੱਡ ਦੋ।
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਲਓ ਜੀ, ਚੈੱਕ ਕਰ ਸਕਦੇ ਜੀ, ਫੇਸ ਫੂਸ ਜਿਹੜਾ ਬਹੁਤ ਹੀ ਚੰਗਾ ਵਾ।
ਰੁਪਈਆ ਨਹੀਂ ਲੰਘਦਾ ਜਿਹਨੂੰ ਕਹਿੰਦੇ, ਉਹ ਸਿੰਘ ਲੱਗਾ।
ਬਿਲਕੁਲ ਬਿਲਕੁਲ ਜੀ, ਐਨ ਰਿੰਗ ਸਿੰਘ ਜਿਹਨੂੰ ਆਪਾਂ ਕਹਿੰਦੇ।
ਠੰਡੀ ਧੀਰੀ ਹੈ ਵੀ।
ਠੀਕ ਹੈ, ਠੀਕ ਹੈ।
ਮੰਨ ਲਓ ਇਹ ਵੀ ਨਹੀਂ ਵੀ ਮੰਨ ਲਾ ਕੁਝ ਕਹਿਣਾ ਨਾ।
ਹਾਂਜੀ।
ਵੇਖੋ, ਭਾਵੇਂ ਇਸ ਤਰ੍ਹਾਂ ਹੀ ਬਈ ਜਾਓ।
ਠੀਕ ਹੈ, ਲਓ ਜੀ, ਸੀਲਿੰਗਾਂ ਤੁਸੀਂ ਚੈੱਕ ਕਰ ਸਕਦੇ ਜੀ, ਕਾਫੀ ਆ ਗਈਆਂ ਇਹਦੇ ਚ ਵੀ। ਤੇ ਪਿੱਛੇ ਵੀ ਇਹਦੇ ਤੁਹਾਨੂੰ ਡਬਲ ਫਾਇਦਾ ਵਾ ਕਿ ਫੀਮੇਲ ਕਾਫ।
ਝੋਟੀਆਂ ਨਹੀਂ ਜੇ ਇਹੋ ਜਿਹੀਆਂ ਲੱਭਦੀਆਂ, ਘੱਟ ਲੱਭਦੀਆਂ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਆ। ਤੇ ਮੁੱਲ ਭਾਜੀ ਇਹਦਾ?
ਮੁੱਲ ਵੀਰ ਜੀ ਝੋਟੀ ਦੇ ਵੀ ਲੱਖ ਇੱਕ ਲੱਖ ਦਸ ਦੀ ਜਿੰਨੀ ਮਰਜ਼ੀ, ਪਰ ਆਪਾਂ ਬਿਲਕੁਲ ਅੱਜ ਮੁੱਲ ਹੀ ਨਿੱਕੇ ਨਿੱਕੇ ਕਰਨੇ ਆ।
ਠੀਕ ਹੈ ਜੀ।
ਇਹ ਵੀ ਹਾਂ ਤੇ ਨਾ ਜਿਹੜੀ ਆ ਨਾ, ਜੋ ਮਰਜ਼ੀ ਨੱਬੇ ਤੋਂ ਛੋੜ ਹੀ ਕਰਨੀ, ਸੌ ਦੋ ਸੌ ਰੁਪਏ ਜਿਹੜੀ ਕਰਨੀ, ਵੱਧ ਨਹੀਂ।
ਹਾਂਜੀ, ਅੱਛਾ ਜੀ।
ਹਾਂ, ਮੇਰਾ ਵੀਰ ਉਹ ਫੋਨ ਲਾਵੇ ਜਿਹਨੇ ਲੈਣੀ ਆ।
ਠੀਕ ਹੈ, ਲਓ ਜੀ, ਇਹਦੀ ਨੱਬੇ ਹਜ਼ਾਰ ਦੇ ਵਿੱਚੋਂ ਛੋੜ
ਨਾ ਮੇਰਾ ਵੀਰ ਕੋ ਫੋਨ ਲਾਵੇ ਜਿਹੜੇ ਮੁੱਲ ਪਾਤੇ ਆ।
ਠੀਕ ਹੈ, ਠੀਕ ਹੈ। ਲੈਣ ਦੇਣ ਵਾਲੇ ਬਾਈ ਨੇ ਮੁੱਲ ਕੀਤੇ ਜਾਇਜ਼ ਆ ਮੁੱਲ, ਨੱਬੇ ਹਜ਼ਾਰ ਦੀ ਮੋਹਰਾ ਨਸਲ ਦੀ ਝੋਟੀ।
ਥਣ ਵੇਖੋ ਝੋਟੀ ਨੂੰ ਲੱਗਾ ਇਹ।
ਤੇ ਥਣ ਜਿਹੜਾ ਕੱਲਾ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ। ਤੇ ਇੱਧਰਲੀ ਸਾਈਡ ਤੋਂ ਚੈੱਕ ਕਰਾ ਦਿੰਦੇ ਆਪਾਂ ਥਣ ਥੂਣ ਜਿਹੜਾ ਚੰਗਾ ਤੇ ਹੈ ਵੀ ਠੰਡੀਆਂ ਧੀਰੀਆਂ ਵਾ।
ਨੋਕ ਵਾਲਾ ਥਣ ਲੱਗਾ ਕੱਟੀ ਨੂੰ ਵੇਖੋ, ਠੰਡੀ ਧੀਰੀ ਆ।
ਤੇ ਦੁੱਧ ਬਾਰਾਂ ਲੀਟਰ ਦੇ ਆਸ-ਪਾਸ ਕੱਢੀ ਜਾਊਗੀ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ। ਤੇ ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵਾ, ਦੋ ਦੰਦ। ਤੇ ਵੈੜ ਭਾਜੀ ਕਿੰਨਵਾਂ ਸੂਆ ਸੂਈ?
ਵੈੜ ਦੂਜੇ ਸੂਏ ਵੀਰ ਦੀ ਸੂਈ ਜੇ।
ਅੱਛਾ ਜੀ।
ਵੇਖੋ ਇੱਧਰ।
ਲਓ ਜੀ।
ਚਾਰ ਛੇ ਬਹਿ ਕੇ ਜੀ ਤੇ ਗਿੱਠੋਂ ਐ ਨਹੀਂ ਵਿਰਲ ਦੇ ਥਾਣਿਆ।
ਠੀਕ ਹੈ, ਠੀਕ ਹੈ। ਲਓ ਜੀ, ਗਿੱਠੋਂ ਬਾਹਰ ਲੱਗਾ ਪਿਆ ਤੇ ਸਾਰਾ ਟੱਬਰ ਭਾਵੇਂ ਤੁਸੀਂ ਚੰਬੜੇ ਰਹੋ, ਕੋਈ ਗੱਲਬਾਤ ਨਹੀਂ।
ਦਿੱਤੀ ਆ।
ਤੇ ਫੀਮੇਲ ਕਾਫ ਜੇ, ਇਹਦੇ ਵੀ ਨਾੜੂ ਨਾਲ ਹੀ ਹੈ, ਬਿਲਕੁਲ ਤਾਜ਼ਾ ਬੱਚਾ ਜੇ।
ਕੱਲ ਰਾਤ ਦੀ ਸੂਈ ਆ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ, ਨਾੜੂ ਨੂੜੂ ਗਿੱਲਾ ਜੇ।
ਕੱਲ ਰਾਤ ਦੀ ਸੂਈ, ਸਟਾਰਟ ਚੌਦਾਂ ਪੰਦਰਾਂ ਕਿਲੋ ਬੋਲੇ ਤੋਂ ਆ।
ਅੱਛਾ ਜੀ।
ਕਹਿਣ ਨੂੰ ਮਤਲਬ ਵੱਛੀ ਵੀਹ ਤੋਂ ਪਲੱਸ ਵਾਲੀ ਆ।
ਠੀਕ ਆ।
ਹੁਣ ਇੰਨੇ ਤੋਂ ਸਟਾਰਟ ਆ ਇਹ।
ਠੀਕ ਆ, ਲਓ ਜੀ।
ਲੰਮੀ ਵੇਖੋ, ਬੇਲ ਬੋਲੇ ਥੋੜਾ ਜਿਹਾ ਨਹੁੰ ਬਣਨ ਵਾਲਾ ਇੱਕ ਮਾੜਾ ਜਿਹਾ।
ਠੀਕ ਆ, ਠੀਕ ਆ। ਲਓ ਜੀ, ਪੰਡਾਂ ਪਈਆਂ ਥੱਲੇ ਕਰਮ ਵਾਲੀ ਨੇ ਤੇ ਥਣ ਵੀ ਜਿਹੜਾ ਸਪੈਸ਼ਲ ਹੀ ਲੱਗਾ ਪਿਆ ਵਾ। ਤੇ ਨਾੜਾ ਨੂੜਾ ਵੀ ਚੱਡੇ ਤੇ ਕਾਫੀ ਆ ਗਈਆਂ, ਪਾਣੀ ਪੀਣਾ ਮੇਰੇ ਹਿਸਾਬ ਨਾਲ। ਤੇ ਥਣ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਵਾ ਕਰਮ ਵਾਲੀ ਨੂੰ।
ਇੱਧਰ ਵੇਖੋ।
ਤੇ ਆਹ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ ਗਈਆਂ ਚ।
ਮਗਰ ਵੀ ਵੱਛੀ ਬ- ਬਹੁਤ ਜ਼ਿਆਦਾ ਚੰਗੀ।
ਠੀਕ ਹੈ, ਠੀਕ ਹੈ ਜੀ।
ਇਹ ਥਣ ਮੱਝਾਂ ਵਾਲਾ ਲੱਗਾ, ਸਾਡੇ ਕਹਿਣ ਦੀ ਲੋੜ ਨਹੀਂ, ਜਿਹੜੇ ਸਿਆਣੇ ਵੀਰ ਉਹਨਾਂ ਸਾਰਾ ਕੁਝ ਆਪੇ ਵੇਖ ਲੈਣਾ।
ਬਿਲਕੁਲ ਬਿਲਕੁਲ ਜੀ, ਐਨ ਮੁੱਠੀਦਾਰ ਥਣ ਲੱਗਾ ਪਿਆ ਕਰਮ ਵਾਲੀ ਨੂੰ।
ਤੇ ਪਲੀ ਜੁੜੀ ਆ, ਕੋਈ ਲਿੱਸੀ ਨਹੀਂ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਕੱਦ ਕਾਠ ਵੀ ਚੰਗਾ ਵਾ। ਜਰਸੀ ਹੈ ਭਾਜੀ?
ਜਰਸੀ ਕ੍ਰਾਸ ਆ।
ਠੀਕ ਆ ਜੀ।
ਹਾਂਜੀ।
ਲਓ ਜੀ, ਫੈਟ ਕੁਆਲਿਟੀ ਵੀ ਚੰਗੀ ਤੇ ਐਨ ਕਾਲੀ।
ਤੇ ਚੱਡੇ ਤੇ ਇਹਦੇ ਨਾੜਾਂ ਵੇਖ ਜੱਗੇ ਵੀਰ, ਭਰਿਆ ਪਿਆ ਚੱਡਾ ਨਾੜਾਂ ਨਾਲ, ਇਧਰ ਵੇਖੋ, ਆ ਵੇਖੋ, ਦੁੱਧ ਵਾਲੀ ਆ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਆ, ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਤੇ ਥਣ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਵਾ ਤੇ ਵੀਹ ਤੋਂ ਪਲੱਸ ਦੁੱਧ ਕੱਢੂਗੀ।
ਹਾਂ, ਵੀਹ ਢਿੱਲੇ ਸੀ ਦੇ ਦੂ, ਜ਼ਿਆਦਾ ਨਹੀਂ ਆਪਾਂ ਕਹਿੰਦੇ।
ਚਲੋ। ਅੱਛਾ ਜੀ।
ਹਾਂਜੀ, ਵੀਹ ਕਿਲੋ ਤੇ ਕੰਨੋਂ ਫੜੀ ਫਿਰੂਗੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਚੌਦਾਂ ਲੀਟਰ ਜਿਹੜਾ ਮੌਕੇ ਤੇ ਬੌਲਾ ਹੀ ਬੌਲਾ ਤਿਆਰ ਹੈ ਤੇ ਕੱਦ ਜਿਹੜਾ ਝੋਟੀਆਂ ਨੂੰ ਵੀ ਕੱਟਣ ਦੀ, ਕੱਦ ਕੁੱਦ ਬਹੁਤ ਹੀ ਚੰਗਾ ਵਾ।
ਵੇਖੋ ਵੱਛੀ,
ਥਣ ਚਵਾਂ ਨੁੱਕਰਾਂ ਦੇ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਦੋ ਬੰਨੇ ਸਣੀ ਥਣ ਥੁਣ ਦਿਖਾ ਦਿਓ ਚੰਗੀ ਤਰ੍ਹਾਂ।
ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੀ, ਗਿੱਠੋਂ ਬਾਹਰ ਥਣ ਜਿਹਨੂੰ ਕਹਿੰਦੇ ਆਪਾਂ, ਤੇ ਥਣ ਵੀ ਮੁੱਠੀਦਾਰ ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਤੇ।
ਫਿਰ ਫੈਟ ਵਾਲੀ ਵੱਛੀ ਆ, ਇਹ ਨਹੀਂ ਕਿ ਮਤਲਬ ਦੁੱਧ ਵਾਲੀ ਵੀ ਆ ਤੇ ਫੈਟ ਵੀ ਬੜੀ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਨਾ ਕੋਈ ਠੰਡ ਦੀ ਤੇ ਨਾ ਕੋਈ ਗਰਮੀ ਦੀ ਪਰਵਾਹ ਤੇ ਫੈਟ ਕੁਆਲਿਟੀ ਵੀ ਚੰਗੀ ਆ।
ਤੇ ਸੂਆ ਪ੍ਰੋਪਰ ਦੂਜਾ, ਇਹ ਨਹੀਂ ਕਹਿਣਾ ਜੇ ਤੀਜਾ ਉਹ ਤੇ ਤੀਜਾ ਹੀ ਦੱਸਾਂਗੇ, ਹੈ ਹੀ ਦੂਜਾ ਆ।
ਠੀਕ ਆ। ਮੁੱਲ ਭਾਜੀ ਇਹਦਾ
ਮੁੱਲ ਵੀਰ ਜੀ ਵੱਛੀ ਤੇ ਦੇ ਦਈਏ ਪਝੱਤਰ ਦੀ।
ਕਰ ਦਈਏ ਵੀ ਜਾਇਜ਼ ਜਿਹਾ ਜੀ।
ਨਹੀਂ, ਨਿੱਕੇ ਨਿੱਕੇ ਕਰਨੇ ਆ।
ਠੀਕ ਆ।
ਹਾਂ ਤਾਂ ਨਾ ਵੱਛੀ ਜਿਹੜੀ ਦੇਣੀ ਆ ਨਾ, ਇੱਕ ਸੌ ਛੋਟ ਕਰਨੀ, ਉਹੋ ਹੀ ਵੀਰ ਫੋਨ ਲਾਵੇ ਜਿਹਨੇ ਲੈਣੀ, ਅਠਵੰਜਾ ਹਜ਼ਾਰ ਦੀ ਦੇਣੀ ਆ।
ਹਾਂਜੀ। ਠੀਕ ਹੈ ਜੀ।
ਨਿੱਕੀ ਨਿੱਕੀ ਕਮਾਈ ਰੱਖ ਅੱਜ ਮੁੱਲ ਪਾਏ ਆ।
ਠੀਕ ਹੈ। ਲਓ ਜੀ, ਅਠਵੰਜਾ ਹਜ਼ਾਰ ਦੀ।
ਤੇ ਵੈੜ ਵੇਲੋ ਇੱਥੇ ਨੇ ਸਿਰ ਤੇ ਆਣ ਕੇ ਵੇਖੇ।
ਬਿਲਕੁਲ ਬਿਲਕੁਲ ਜੀ, ਜਾਇਜ਼ ਮੁੱਲ ਪਾਤਾ ਵੀਰ ਨੇ।
ਹਾਂ, ਇੱਕੋ ਹੀ ਸੌ ਛੱਡਣਾ ਚੋਂ ਅਠਵੰਜਾ ਹਜ਼ਾਰ ਚੋਂ।
ਠੀਕ ਹੈ ਜੀ। ਠੀਕ ਹੈ। ਲਓ ਜੀ।
ਤੇ ਝੋਟੀਆਂ ਦਾ ਵੀ ਮਤਲਬ ਮੁੱਲ ਫਿਕਸ ਆ, ਕੋਈ ਵੀਰ ਐਵੇਂ ਕਵੇ ਨਾ ਉਹ ਜੇ ਆ, ਛੋੜ ਹੀ ਹੋਣੀ ਆ।
ਠੀਕ ਹੈ, ਠੀਕ ਹੈ। ਲਓ ਜੀ, ਰੇਟ ਬਾਈ ਨੇ ਲੈਣ ਦੇਣ ਵਾਲੇ ਪਾਏ ਨੇ।
ਹਾਂਜੀ, ਬਾਕੀ ਮੇਰਾ ਵੀਰ ਇੱਥੇ ਆਣ ਕੇ ਕੋਈ ਤਸੱਲੀ ਕਰਕੇ ਖੜੇ, ਇਹ ਗੱਲ ਦੀ ਕਮੀ ਨਾ ਹੋਊਗੀ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਉਹ ਦਿਖਾਇਆ ਉੱਤੋਂ ਡਬਲ ਹੀ ਦਿਖੂਗੀਆਂ ਤੇ ਰੇਟ ਬਾਈ ਨੇ ਪਾਏ ਆ ਜਾਇਜ਼। ਇਹ ਤੋਂ ਪਰੇ ਰੱਬ ਦਾ ਨਾਂ ਹੀ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।